ਕਲਰ ਕੋਡਿੰਗ ਅੱਜ ਅੱਜ ਸਾਰੀ ਦੁਨੀਆ ਇਸ ਗੱਲ ਨੂੰ ਲਾਈਕ ਕਰ ਰਹੀ ਹੈ ਕਿ ਕਿਵੇਂ ਕੀਤਾ ਹੈ। ਮੈਨੂੰ ਕਈ ਸੂਬਿਆਂ ਦੇ ਮੁੱਖ ਮੰਤਰੀ ਪੁੱਛ ਰਹੇ ਨੇ, ਸਰ ਇਹ ਕਿਵੇਂ ਕੀਤਾ ਹੈ? ਮੈਂ ਦੱਸਦਾ ਸਰ, ਜੇ ਕਿਸੇ ਵਪਾਰੀ ਨੇ ਪਹਿਲਾਂ ਆਉਣਾ ਹੁੰਦਾ ਸੀ ਇੱਥੇ ਪੰਜਾਬ 'ਚ, ਇਹਨਾਂ ਦੀ ਸਰਕਾਰ ਹੁੰਦੀ ਸੀ, ਤਾਂ ਉਹ ਰਾਜਪੁਰੇ ਕੋਲੇ ਚਾਲੀ ਕਿੱਲੇ ਲੈ ਲੈਂਦਾ ਸੀ। ਚਲੋ ਚਾਰ ਕਰੋੜ ਨੂੰ ਕਿੱਲਾ ਮਿਲ ਗਿਆ, ਇੱਕ ਸੌ ਸੱਠ ਕਰੋੜ ਨੂੰ ਉਹਨੇ ਚਾਲੀ ਕਿੱਲੇ ਲੈ ਲਏ। ਉਹ ਤੋਂ ਬਾਅਦ ਸੀਐਲਯੂ ਕੋਲੇ ਜਾਂਦਾ ਸੀ। ਸੀਐਲਯੂ ਕਹਿੰਦੇ ਐ ਕਿਵੇਂ, ਐਦਾਂ ਕਿਵੇਂ ਲਾ ਲੇਗਾ ਤੂੰ ਫੈਕਟਰੀ? ਚਾਰ ਪੰਜ ਮਹੀਨੇ ਸੀਐਲਯੂ ਨਹੀਂ ਮਿਲਦੀ ਸੀ ਸਰ। ਉਹ ਫਿਰ ਇਧਰੋਂ ਉਧਰੋਂ ਕੁਝ ਜੁਗਾੜ ਕਰਕੇ ਫਿਰ ਸੀਐਲਯੂ ਲੈਂਦਾ ਸੀ। ਸੀਐਲਯੂ ਮਿਲ ਜਾਂਦਾ ਸੀ ਤਾਂ ਫਿਰ ਉਹ ਸੋਚਦਾ ਸੀ ਹੁਣ ਫੈਕਟਰੀ ਲੱਗ ਜੂ। ਜਦੋਂ ਹੀ ਥੋੜਾ ਫੈਕਟਰੀ ਦੇ ਨੇੜੇ ਤੇੜੇ ਜਾਂਦਾ ਸੀ, ਫੋਰੈਸਟ ਵਾਲੇ ਆ ਜਾਂਦੇ ਸੀ। ਐ ਕਿਵੇਂ, ਇੱਧਰ ਕਿੱਧਰ ਫਿਰਦਾ, ਸਾਡੇ ਕੋਲੇ। ਫੋਰੈਸਟ ਵਾਲਿਆਂ ਕੋਲੇ ਜਾਂਦਾ ਸੀ ਜੀ, ਦੋ ਮਹੀਨੇ ਫੋਰੈਸਟ ਵਾਲੇ ਲਾਉਂਦੇ ਸੀ, ਫੋਰੈਸਟ ਤੋਂ ਕਲੀਅਰੈਂਸ ਮਿਲਦੀ ਸੀ, ਨਾਲ ਹੀ ਫਿਰ ਪੋਲੂਸ਼ਨ ਵਾਲੇ ਆ ਜਾਂਦੇ ਸੀਗੇ ਜੀ। ਐ ਕਿਵੇਂ, ਇੱਧਰ ਕਿੱਧਰ, ਸਾਡੇ ਨਾਲ ਗੱਲ ਕਰ, ਦੱਸ ਕਿੰਨੇ। ਲਗਭਗ ਸਾਲ ਤੋਂ ਡੇਢ ਸਾਲ ਉਹਨੂੰ ਸਾਰੀਆਂ ਪਰਮਿਸ਼ਨਸ ਲੈਣ ਨੂੰ ਲੱਗ ਜਾਂਦਾ ਸੀ। ਉਹਦਾ ਇੱਕ ਸੌ ਸੱਠ ਕਰੋੜ ਸਟਕ ਪਿਆ ਰਹਿੰਦਾ ਸੀ, ਕੋਈ ਇੱਕ ਇੱਟ ਵੀ ਨਹੀਂ ਲੱਗਦੀ ਸੀਗੀ ਫੈਕਟਰੀ ਨੂੰ। ਤੇ ਉਹ ਬੰਦਾ ਕਹਿੰਦਾ ਸੀ ਯਾਰ ਇਹਦੇ ਨਾਲ ਤਾਂ ਯਾਰ ਵੇਚ ਹੀ ਦਿੰਨੇ, ਜ਼ਮੀਨ ਹੀ ਵੇਚ ਦਿੰਨੇ ਆ, ਜ਼ਮੀਨ ਹੀ ਮਹਿੰਗੀ ਹੋ ਗਈ ਹੋਣੀ, ਨਹੀਂ ਤਾਂ ਚਲੋ ਵੇਚ ਹੀ ਚੱਲਦੇ ਆ ਯਾਰ, ਇੱਥੇ ਕਿੱਥੇ ਚੱਲਦੇ। ਅਸੀਂ ਕੀ ਕੀਤਾ ਸਰ, ਅੱਜ ਦੁਨੀਆ ਦੇ ਵਿੱਚ ਉਦਾਹਰਨ ਹੈ, ਮੈਂ ਦੱਸ ਦੇਣਾ, ਅੱਜ ਮੁਕੱਦਸ ਹਾਊਸ 'ਚ ਸਰ ਅਸੀਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ। ਅੱਜ ਜੇ ਕਿਸੇ ਵਪਾਰੀ ਨੇ ਆਉਣਾ ਹੈ, ਰਾਜਪੁਰੇ ਕੋਲੇ ਚਾਲੀ ਕਿੱਲੇ ਲਵੇ ਨਾ, ਉਹ ਖਰੀਦੇ ਨਾ, ਹਾਂ ਖਰੀਦਦਾਰ ਨਾਲ ਗੱਲ ਕਰ ਲੈ, ਵੇਚਣ ਵਾਲੇ ਨਾਲ, ਕਿ ਇਹ ਮੈਂ ਵੇਚਣ ਲੱਗਿਆ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਉਹ ਰਜਿਸਟਰੀ ਕਰਾਉਣ ਤੋਂ ਪਹਿਲਾਂ ਸਾਡੇ ਕੋਲੇ ਆਵੇ, ਇਨਵੈਸਟ ਪੰਜਾਬ ਦੇ ਪੋਰਟਲ ਤੇ ਆ ਜੇ ਜਾਂ ਇਨਵੈਸਟ ਪੰਜਾਬ ਦੇ ਦਫ਼ਤਰ 'ਚ ਆ ਜੇ, ਮੋਹਾਲੀ ਏਅਰਪੋਰਟ ਦੇ ਚੌਂਕ 'ਚ ਹੈ, ਸਾਨੂੰ ਦੱਸੇ। ਸਾਨੂੰ ਚੌਦਾਂ ਦਿਨ ਚਾਹੀਦੇ ਨੇ ਸਰ, ਦੋ ਦੋ ਹਫ਼ਤੇ। ਸਾਡੀ ਸੀਐਲਯੂ ਦੀ ਟੀਮ ਜਾਊਗੀ ਉੱਥੇ, ਫੋਰੈਸਟ ਦੀ ਟੀਮ ਜਾਊਗੀ, ਪੋਲੂਸ਼ਨ ਦੀ ਟੀਮ ਜਾਊਗੀ, ਫਾਇਰ ਦੀ ਟੀਮ ਜਾਊਗੀ। ਚੌਦਾਂ ਦਿਨਾਂ 'ਚ ਦੱਸ ਦੇਣਗੇ ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ। ਤਾਂ ਪੰਦਰਵੇਂ ਦਿਨ ਉਹਨੂੰ ਕਵਾਂਗੇ ਓਕੇ, ਜਿਹੜਾ ਤੇਰਾ ਸੈਲਰ, ਜਿਹੜਾ ਜ਼ਮੀਨ ਵੇਚਣ ਵਾਲਾ ਉਹਨੂੰ ਲੈ ਕੇ ਆ। ਔਰ ਤਹਿਸੀਲਦਾਰ ਵੀ ਕਚਹਿਰੀਆਂ 'ਚ ਨਹੀਂ, ਇਨਵੈਸਟ ਪੰਜਾਬ ਦੇ ਦਫ਼ਤਰ 'ਚ ਬਿਠਾਇਆ ਹੋਇਆ, ਲੈ ਕੇ ਆ। ਪਰ ਹਰੇ ਰੰਗ ਦਾ ਹਰੇ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਉਹ ਥੋੜ੍ਹਾ ਜਿਹਾ ਮਹਿੰਗਾ ਹੋਊਗਾ, ਕਿਉਂਕਿ ਉਹ 'ਚ ਪੋਲੂਸ਼ਨ ਦੇ ਵੀ ਚਾਰਜੇਸ ਹੋਣਗੇ, ਉਹ 'ਚ ਫੋਰੈਸਟ ਦੇ ਵੀ ਹੋਣਗੇ, ਉਹਦੇ ਵਿੱਚ ਸੀ ਐਲ ਯੂ ਦੇ ਵੀ ਹੋਣਗੇ, ਉਹਦੇ ਵਿੱਚ ਸਾਰੇ ਚਾਰਜੇਸ ਹੋਣਗੇ। ਜਿੱਦੇ ਉਹ ਰਜਿਸਟਰੀ ਹੋ ਗਈ ਸਪੀਕਰ ਸਾਹਿਬ, ਅਗਲੇ ਦਿਨ ਉਹ ਆਪਣੀ ਭੂਮੀ ਪੂਜਨ ਕਰਾ ਕੇ ਆਪਣੀ ਫੈਕਟਰੀ ਦਾ ਉਦਘਾਟਨ ਕੰਮ ਕਰ ਸਕਦਾ। ਅਸੀਂ ਚੌਵੀ ਘੰਟੇ ਵੀ, ਈਵਨ ਚੌਵੀ ਘੰਟੇ ਵੀ ਅਸੀਂ ਵਪਾਰੀ ਦਾ ਪੈਸਾ ਸਟਕ ਨਹੀਂ ਰੱਖਣਾ ਚਾਹੁੰਦੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।